ਦੋਸਤੋ, ਮੌੜ ਮੰਡੀ ਦੀ ਦਿਖਾਉਣਾ ਤੁਹਾਨੂੰ ਇੱਕ ਦਰਮਿਆਨੇ ਕੱਦ ਦੀ ਜ਼ਬਰਦਸਤ ਝੋਟੀ ਆ, ਥੱਲੇ ਵੀ ਪੂਰੀ ਕਾਇਮ ਆ। ਥਣ ਹਵਾਨਾ ਦੇਖ ਲਓ ਜਦੋਂ ਤੁਰੂਗੀ ਇੱਕ ਵਾਰੀ। ਤੋਰੀ ਬਾਈ ਅੱਗੇ ਨੂੰ।
ਹੈਲੋ, ਇਹਦਾ ਕੀ ਕਿਹਾ ਤੂੰ?
ਬਾ ਘੁਮਾ ਲਓ ਜੀ। ਬਾ ਬੰਦ ਬਾਈ। ਕੱਦ ਕਾਠ ਜ਼ਰੂਰ ਦਰਮਿਆਨਾ ਦੋਸਤੋ ਝੋਟੀ ਦਾ, ਪਰ ਬਿਲਕੁਲ ਪਤਲੇ ਚਮੜੇ ਦੀ ਆ, ਬਰੀਕ ਚਮੜੇ ਦੀ ਆ। ਨਾੜਾਂ ਨੂੜਾਂ ਦੇਖ ਸਕਦੇ ਹੋ ਪਿੰਡੇ ਤੇ, ਤੇ ਬਾਕੀ ਥਣ ਹਵਾਨਾ ਦੇਖ ਸਕਦੇ ਹੋ ਝੋਟੀ ਦਾ, ਥਣਾਂ ਥੁਣਾਂ ਦੀ ਪੂਰੀ ਕਾਇਮ ਆ। ਥੱਲੇ ਤੋਂ ਦਿਖਾ ਦੇਣਾ ਮੈਂ। ਤੇ ਹਵਾਨੇ ਤੇ ਨਾੜਾਂ ਨੂੜਾਂ ਦੇਖ ਸਕਦੇ ਹੋ ਦੋਸਤੋ। ਅਗਲੀ ਡਿਟੇਲ ਆਪਾਂ ਪੁੱਛਦੇ ਹਾਂ ਬਾਈ ਨੂੰ ਚੱਲ ਕੇ, ਕੀ ਗੱਲਬਾਤ ਆ ਝੋਟੀ ਦੀ।
ਮੈਂ ਤੇਰੀ ਸੂਦੇ ਕੱਚਾ ਮੁੱਲ ਨਹੀਂ ਲਾਇਆ, ਕੱਚਾ ਨਹੀਂ ਲਾਇਆ।
ਦੋਸਤੋ, ਸੌਦਾ ਵੀ ਚੱਲ ਰਿਹਾ ਝੋਟੀ ਦਾ ਤੇ ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਈ, ਦੱਸੋਗੇ ਡਿਟੇਲ ਝੋਟੀ?
ਹਾਂਜੀ ਵੀਰ ਜੀ।
ਬਾਈ, ਨਾਮ ਕੀ ਹੈ ਜੀ?
ਅੰਮ੍ਰਿਤਪਾਲ ਸਿੰਘ ਜੀ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਬਾਈ ਜੀ।
ਕਿੱਥੇ ਤੋਂ ਆਏ ਬਾਈ?
ਹਾਂਜੀ।
ਕਿਹੜੇ ਪਿੰਡੋਂ?
ਮੈਂ ਪਿੰਡ ਗੁੰਮਟੀ ਹੈ, ਜ਼ਿਲ੍ਹਾ ਬਰਨਾਲਾ ਜੀ।
ਬਾਈ, ਕਿੰਨਵੇਂ ਸੂਏ ਸੂਈ ਆ ਝੋਟੀ ਇਹ?
ਦੂਜੇ ਸੂਏ ਸੂਈ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਜੀ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ।
ਕਿੰਨਾ ਕੁ ਦੁੱਧ ਤਿਆਰ ਆ ਬਾਈ?
ਇਸ ਲਈ 13 ਕਿਲੋ ਦੁੱਧ ਹੈ ਇਸ ਟਾਈਮ।
ਰੇਟ ਬਾਈ ਦਾ?
1.20 ਹੈ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਆਪਾਂ ਜੀ 1.5 ਹੀ ਦੇ ਦਾਂਗੇ।
ਅੰਦਰ ਅੰਦਰ ਹੋ ਜੂ?
ਨਾ ਜੀ, ਨਾ ਜੀ।
ਹੂੰ, ਅੱਛਾ।
1.5 ਹੈ ਜਾਂ ਉਹਦੇ ਵਿੱਚੋਂ ਮਾਣ ਤਾਨ ਹੋ ਜੂ।
ਠੀਕ ਹੈ ਜੀ।
ਛੋੜ ਕਰ ਦਾਂਗੇ ਖੁੱਲ੍ਹੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਬਾਈ।
70093 97207।
ਹਾਂਜੀ। ਠੀਕ ਹੈ ਜੀ।
ਕਿਹੜਾ ਬਾਈ ਤੁਹਾਡਾ ਇਹ ਚੈਨਲ?
Kissan pashu palak।
ਹੈ?
Kissan pashu palak। ਇੱਕ ਝੋਟੀ ਹੋਰ ਦਿਖਾਉਣੇ ਆ ਦੋਸਤੋ, ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਆ ਤੇ ਦੂਰੀ ਤੇ ਲੱਗੇ ਨੇ ਥਣ। ਬਾਕੀ ਜੋ ਤੁਰੂਗੀ ਜੱਜਮੈਂਟ ਕਰ ਲਿਓ। ਪਰਲੇ ਪਾਸੇ। ਬਾਕੀ ਡਿਟੇਲ ਦੋਸਤੋ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ ਨੇੜੇ ਆ ਕੇ, ਤੇ ਬਾਈ ਦਾ ਫੋਨ ਨੰਬਰ ਵਗੈਰਾ ਪੁੱਛ ਲਾਂਗੇ ਸਾਰਾ ਕੁਝ। ਤੋਰ ਦੇ ਬਾਈ ਮਾੜੀ ਜੀ। ਬਾਹ ਮੋੜ ਲਓ ਜੀ। ਬਾਹ ਬੰਦ ਬਾਈ।
ਬਾਈ ਇਹ ਕਿੰਨਵੇਂ ਸੂਏ ਝੋਟੀ?
ਇਹ ਵੀ ਵੀਰ ਜੀ ਦੂਜੇ ਸੂਏ ਆ।
ਦੂਜੇ। ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਵੀਰੇ ਹੋ ਗਏ 10 11 ਦਿਨ।
ਇਹ ਥੱਲੇ ਦੁੱਧ ਕਿੰਨਾ?
ਇਹਦੇ ਲਈ ਦੁੱਧ ਵੀਰੇ 14 ਕਿਲੋ ਤਿਆਰ ਆ, 14.5 14 ਖੁੱਲ੍ਹਾ ਹੈਗਾ ਜੀ।
ਰੇਟ ਬਾਈ?
ਇਹਦਾ ਮੁੱਲ 1.20 ਹੈ ਵੀਰੇ।
ਅੱਛਾ, ਜੇ ਕਿਸੇ ਨੂੰ ਪਸੰਦ ਆਉਂਦੀ ਆਪਾਂ ਘਰੇ ਤਸੱਲੀ ਕਰਾ ਦਾਂਗੇ।
ਹਾਂਜੀ ਵੀਰੇ ਜ਼ਰੂਰ, ਬਿਲਕੁਲ ਬਾਈ, ਚਾਹੇ ਪੰਜ ਡੰਗ ਚੋਵੋ।
ਤੇ ਘਰੇ ਆ ਕੇ ਚੋ ਕੇ ਦੇਖ ਲੈ ਕੋਈ।
ਹੋਰ ਦੱਸੋ।
ਇਹ ਕਿੰਨੇ ਦੀ ਹੋ ਜੂਗੀ ਲਾਸਟ?
ਇਹ ਵੀਰੇ ਆਪਣਾ 1.15 ਦੀ ਦੇਣੀ ਆ।
ਅੱਛਾ, ਨੰਬਰ ਬੋਲ ਦਿਓ ਬਾਈ ਇੱਕ ਵਾਰੀ।
ਹਾਂ ਨਾ। 70093 97207।
ਪਿੰਡ ਕਿਹੜਾ ਦੱਸਿਆ ਦੀ ਜੀ?
ਗੁੰਮਟੀ ਹੈ ਜੀ।
ਗੁੰਮਟੀ, ਬਰਨਾਲੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੋਸਤੋ ਇਹਨਾਂ ਦੋਨਾਂ ਚੋਂ ਜਿਹੜੀ ਝੋਟੀ ਤੁਹਾਨੂੰ ਪਸੰਦ ਆਊਗੀ ਤਸੱਲੀ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਮੈਂ ਦਿਖਾ ਦੇਣਾ, ਇਧਰੋਂ 1 ਨੰਬਰ ਵਾਲੀ ਝੋਟੀ ਦਿਖਾ ਦੇਣਾ ਤੇ 2 ਨੰਬਰ ਵਾਲੀ। ਬਾਈ ਕਹਿੰਦਾ ਘਰੇ ਆ ਕੇ ਤਸੱਲੀ ਕਰਕੇ ਲੈ ਸਕਦੇ ਹੋ। ਇਹਦਾ ਹਵਾਨਾ ਦੇਖ ਸਕਦੇ ਹੋ, ਥਣ ਹਵਾਨਾ ਪੂਰਾ ਸਾਫ਼ ਹੈ। ਤੇ ਆਹ ਦੋਸਤੋ ਆ ਗਈ 2 ਨੰਬਰ ਵਾਲੀ ਝੋਟੀ। ਤੇ ਆ ਜਾਓ ਬਾਕੀ ਅੱਗੇ ਲੈ ਕੇ ਚੱਲਦੇ ਆ ਤੁਹਾਨੂੰ ਮੌੜ ਮੰਡੀ ਦੀਆਂ ਹੋਰ ਝੋਟੀਆਂ ਦੇ ਕਰਾਉਣੇ ਆ ਦਰਸ਼ਨ। ਇੱਧਰ ਸੌਦਾ ਚੱਲੀ ਜਾਂਦਾ ਇੱਕ ਲੈਬ। ਆਹ ਝੋਟੀ ਦਿਖਾਉਣੇ ਆ ਦੋਸਤੋ ਤੁਹਾਨੂੰ। ਬਿਲਕੁਲ ਬਿਲਕੁਲ, ਬਾ ਮੋੜ ਲਓ ਜੀ। ਬਾਕੀ ਥਣ ਹਵਾਨੇ ਦੀ ਟੌਪ ਆ ਦੋਸਤੋ, ਪੂਰਾ ਟੌਪ ਦਾ ਥਣ ਹਵਾਨਾ ਲੱਗਿਆ। ਤੇ ਬਾਕੀ ਰੇਟ ਵਗੈਰਾ ਆਪਾਂ ਬਾਈ ਨੂੰ ਪੁੱਛਾਂਗੇ ਕੀ ਗੱਲਬਾਤ ਹੈ। ਇੱਕ ਵਾਰੀ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ। ਥਣ ਦੇਖ ਸਕਦੇ ਹੋ ਦੋਸਤੋ, ਆਪਸ ਦੇ ਵਿੱਚ ਪੂਰੇ ਗੈਪ 'ਚ ਲੱਗੇ ਨੇ, ਚਾਰੋਂ ਥਣ ਪੂਰੀ ਦੂਰੀ ਤੇ ਲੱਗੇ ਨੇ। ਤੇ ਮੈਂ ਇੱਧਰ ਤੋਂ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਕ ਵਾਰੀ ਤੁਹਾਨੂੰ ਇੱਧਰ ਤੋਂ ਦੇਖ ਸਕਦੇ ਹੋ ਦੋਸਤੋ। ਤੇ ਅਗਲੀ ਗੱਲਬਾਤ ਆਪਾਂ ਬਾਈ ਨੂੰ ਪੁੱਛ ਲੈਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ ਨਾਮ ਦੱਸੋ ਕੀ ਆ ਜੀ?
ਜੱਗਾ ਸਿੰਘ,
ਕਿਹੜਾ ਪਿੰਡ ਆ ਜੀ?
ਬਠਿੰਡਾ ਕੋਠੇ।
ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਕਿੰਨਵੇਂ ਸੂਏ ਝੋਟੀ ਜੀ ਇਹ?
ਇਹ ਹੈਗੀ ਹੈ ਦੂਜੇ ਸੂਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਜੇ 5-4 ਦਿਨ ਹੀ ਹੋਇਆ।
ਕਿੰਨਾ ਕੁ ਹੋਊ ਬਾਈ ਬੋਲਾ ਤਿਆਰ ਹੋਣਾ, ਆਈਡੀਆ ਕੋਈ?
ਹੈਗਾ 14 ਕਿਲੋ।
13-14 ਕਿਲੋ। ਰੇਟ ਬਾਈ ਕਿੰਨਾ ਕਰਦੇ ਇਹਦਾ?
ਰੇਟ ਤਾਂ 1,45,000 ਰੁਪਇਆ ਮੰਗਦੇ।
ਕਿੰਨੇ ਦੀ ਛੱਡ ਦੋਗੇ ਫਿਕਸ ਰੇਟ?
ਛੱਡ ਦਾਂਗੇ 1.15 ਦੀ।
ਹੋ ਜੂ 10 ਦੁਸ ਦੀ ਹੋ ਜੂ?
ਹਾਂਜੀ।
ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ 78373 44580।
ਇੱਕ ਵਾਰੀ ਫਿਰ ਬੋਲੋ ਜੀ।
78373 44580।
ਕਿੰਨੀਆਂ ਝੋਟੀਆਂ ਲਿਆਏ ਬਾਈ ਅੱਜ ਮੰਡੀ ਦੇ?
ਦੋ ਲਿਆਂਦੀਆਂ ਸੀ, ਇੱਕ ਵਿਕ ਗਈ, ਇੱਕ ਰਹਿ ਗਈ।
ਠੀਕ ਹੈ ਜੀ। ਦੋਸਤੋ ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਲਿਓ। ਬਾਕੀ ਅੱਗੇ ਲੈ ਕੇ ਚੱਲਦੇ ਹਾਂ, ਹੋਰ ਝੋਟੀਆਂ ਦਿਖਾਉਂਦੇ ਆ ਤੁਹਾਨੂੰ।
ਮੰਗੇ ਜਿਵੇਂ ਜੋ ਪੁੱਛੂਗਾ ਜਵਾਬ ਦੇ ਦਾਂਗੇ।
ਦੋਸਤੋ ਇੱਕ ਹੋਰ ਜ਼ਬਰਦਸਤ ਝੋਟੀ ਦਿਖਾਉਣੇ ਆ ਤੁਹਾਨੂੰ, ਥਣ ਹਵਾਨੇ ਦੀ ਇਹ ਵੀ ਜ਼ਬਰਦਸਤ ਹੈ ਪੂਰੀ, ਐ ਨੂੰ ਤੋੜਦੀ।
ਰੇਟ ਰੂਟ ਮੈਂ ਦੱਸ ਦੂੰ ਸਾਰਾ।
ਕੋਈ ਨਹੀਂ ਕੋਈ ਨਹੀਂ।
ਬਾ ਮੋੜ ਲਾ ਬਾਈ। ਤੇ ਆਜੋ ਦੋਸਤੋ, ਬਾਈ ਨੂੰ ਪੁੱਛ ਲੈਣਾ ਡਿਟੇਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਜੀ।
ਆਲਮ ਖਾਨ ਹੈ।
ਕਿਹੜੀ ਜਗ੍ਹਾ ਤੋਂ ਆ ਜੀ?
ਬਠਿੰਡੇ ਤੋਂ ਵੀਰੇ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ।
ਕਿੰਨਵੇਂ ਸੂਏ ਝੋਟੀ ਇਹ?
ਇਹ ਦੂਜੇ ਸੂਏ ਵੀਰੇ।
ਕਿੰਨੇ ਕੁ ਦਿਨ ਹੋ ਗਏ ਜੀ?
ਇਹਨੂੰ ਹੋ ਗਏ ਵੀਰੇ 10-15 ਦਿਨ।
ਦੁੱਧ ਕਿੰਨਾ ਕੁ ਹੋਊਗਾ ਤਿਆਰ ਹੁਣ?
ਇਸ ਟਾਈਮ ਦੇ ਰਹੀ ਹੈ ਵੀਰੇ ਨੈਟ ਵੈਟ ਬੱਚੇ ਸਣੇ 14 ਲੀਟਰ।
13 ਚ ਖਾ ਦੋਗੇ?
ਹਾਂਜੀ।
13 ਚ ਖਾ ਦੋਗੇ? ਕੋਈ ਆਉਂਦਾ ਘਰੇ ਵੀ ਹੁੰਦੇ ਆ ਜਾਨਵਰ ਆਪਣੇ ਕੋਲ?
ਹਾਂ, 13। ਹਾਂਜੀ ਹਾਂਜੀ, ਘਰੇ ਵੀ ਹੁੰਦੇ।
ਕੀ ਰੇਟ ਹੋ ਜੂਗਾ ਇਹਦਾ ਫਿਕਸ ਰੇਟ?
ਇਹਦਾ ਮੁੱਲ ਤਾਂ ਜੀ 1.25 ਹੈ।
ਇੱਕ ਦੇ ਅੰਦਰ ਅੰਦਰ ਹੋ ਜੂ?
ਨਾ ਜੀ, ਇੱਕ ਦੇ ਅੰਦਰ ਤਾਂ ਨਹੀਂ।
ਲਾਂਗ ਦੇ ਅੰਦਰ ਹੋਣੀ ਨਹੀਂ, ਮਹਿੰਗੀ ਚੱਕ ਰੱਖੀ ਐ।
ਹਾਂਜੀ ਹਾਂਜੀ।
ਕਿੱਥੇ ਜੇ ਹੋ ਜੂਗੀ?
ਇਹ ਹੋ ਜੂਗੀ ਵੀਰੇ 1.2 ਦੀ ਲਾਸਟ ਹੈ।
1,02,000 ਦੀ, ਬਾਕੀ ਛੋਟ ਛੱਪਾ ਹੋ ਜੂਗਾ।
ਹਾਂ।
ਦੋਸਤੋ ਲੱਖ ਦੇ ਨੇੜੇ ਤੇੜੇ ਦੱਸਿਆ ਬਾਈ ਨੇ, 1-2 ਦੀ ਹੋ ਜੂਗੀ। ਬਾਕੀ ਤੁਸੀਂ ਫੋਨ ਤੇ ਕਰ ਲਿਓ ਗੱਲ। ਨੰਬਰ ਬੋਲ ਦਿਓ ਬਾਈ।
9646907820।
ਇੱਕ ਵਾਰੀ ਫਿਰ ਬੋਲ ਦਿਓ।
9646907820।
ਠੀਕ ਆ ਜੀ। ਦੋਸਤੋ ਝੋਟੀ ਚੰਗੀ ਆ, ਥਣ ਥੁਣ ਚੰਗਾ ਲੱਗਿਆ, ਹਵਾਨਾ ਵੀ ਚੰਗਾ ਦਿਖਾਉਂਦੀ ਆ, ਦਰਮਿਆਨੇ ਕੱਦ ਕਾਠ ਚ ਆ, ਸੋਹਣੇ ਥਣ ਹਵਾਨੇ ਦੀ ਝੋਟੀ ਆ ਦੋਸਤੋ। ਬਾਕੀ 1,02,000 ਰੁਪਇਆ ਕਹਿੰਦਾ ਬਾਈ, ਬਾਕੀ ਨੇੜੇ ਤੇੜੇ ਹੋ ਜੂਗੀ। ਤੇ ਆਜੋ ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣੇ ਆ ਝੋਟੀਆਂ ਤੁਹਾਨੂੰ ਮੌੜ ਮੰਡੀ ਦੀਆਂ। ਦੋਸਤੋ ਬੂਰੀ ਝੋਟੀ ਦਿਖਾਉਣੇ ਆ ਤੁਹਾਨੂੰ ਇੱਕ, ਤੇਲੀਆ ਬੂਰੀ ਆ, ਪੂਰੀ ਜ਼ਬਰਦਸਤ ਆ ਥੱਲੇ ਦੀ। ਤੁਰੂਗੀ ਜਦੋਂ ਕਰ ਲਿਓ ਜੱਜਮੈਂਟ ਹਵਾਨੇ ਦੀ। ਬਾ ਮੋੜ ਲਾ ਬਾਈ। ਤੇ ਬਾਕੀ ਅਗਲੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਜਾ ਕੇ, ਕੀ ਰੇਟ ਵੇਟ ਆ ਝੋਟੀ ਦਾ।
ਮੈਂ ਝਮੇਲ ਲੈਨੇ।
ਦੋਸਤੋ ਬਰੀਕੀਆਂ ਬਹੁਤ ਨੇ ਝੋਟੀ 'ਚ, ਨਾੜਾਂ ਬਹੁਤ ਨੇ, ਬਿਲਕੁਲ ਬਰੀਕ ਚਮੜੇ ਦੀ ਆ। ਬਾਕੀ ਡਿਟੇਲ ਆਪਾਂ ਪੁੱਛਦੇ ਆਂ ਬਾਈ ਨੂੰ ਚੱਲ ਕੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਜੀ।
ਇਕਬਾਲ ਸਿੰਘ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ।
ਕਿਹੜੇ ਪਿੰਡੋਂ?
ਰਾਮਪੁਰਾ ਫੂਲ ਜੀ।
ਅੱਛਾ, ਲੋਕਲ ਹੀ ਹੋ ਬਾਈ।
ਹਾਂ ਜੀ।
ਕਿੰਨਵੇਂ ਸੂਏ ਝੋਟੀ ਇਹ?
ਦੂਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਪਰਸੋਂ ਸੂਈ ਆ ਵੀਰੇ, ਬੋਲੀ ਹੁਣ 12 ਕਿਲੋ, 12-13 ਕਿਲੋ।
ਕੱਢ ਦੂਗੀ 14-15 ਬਾਈ?
ਆਰਾਮ ਨਾਲ ਬਈ।
ਰੇਟ ਕਿੰਨਾ ਕਰਦੇ ਆ ਬਾਈ?
1.10 ਆ ਬਈ।
ਕਿੰਨੇ ਦੀ ਹੋ ਜੂ ਲਾਸਟ?
95 ਦੀ।
90-90 ਦੀ ਹੋ ਜੂ?
ਨਹੀਂ, 95 ਦੇਵਾਂਗੇ ਜੀ।
ਫਿਕਸ ਰੇਟ ਆ, ਛੋਟ ਛੱਪਾ ਹੀ ਹੋਊ।
ਹਾਂ।
ਨੰਬਰ ਬੋਲ ਦਿਓ ਬਾਈ।
9464418954।
ਇੱਕ ਵਾਰੀ ਫਿਰ ਬੋਲ ਦਿਓ।
9464418954।
ਠੀਕ ਆ ਬਾਈ। ਦੋਸਤੋ ਇੱਕ ਵਾਰੀ ਥਣ ਹਵਾਨਾ ਝੋਟੀ ਦਾ ਫਿਰ ਦਿਖਾ ਦੇਣਾ। ਬੂਰੀ ਝੋਟੀ ਆ, ਤੇਲੀਆ ਬੂਰੀ। ਬਾਕੀ ਬਾਈ ਕਹਿੰਦਾ 95,000 ਦੀ ਹੋ ਜੂਗੀ। ਬਾਕੀ ਦੋਸਤੋ ਸੌਦਾ ਤੁਸੀਂ ਕਰਨਾ ਫੋਨ ਤੇ, ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈਣਾ ਤੁਹਾਡੀ।
ਬਾਕੀ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਇੱਕ ਦੋ ਜਾਨਵਰ ਹੋਰ ਦਿਖਾਉਣੇ ਆ ਤੁਹਾਨੂੰ ਮੌੜ ਮੰਡੀ ਦੇ। ਆਹ ਝੋਟੀ ਵੀ ਆਪਣੀ ਆ ਬਾਈ, ਚਲਾਈ ਖੋਲ ਕੇ। ਇੱਕ ਹੋਰ ਦਿਖਾਉਣਾ ਦੋਸਤੋ, ਪੂਰੀ ਜ਼ਬਰਦਸਤ ਝੋਟੀ ਆ, ਜਾਨ ਜੂਨ ਵਾਲੀ, ਪੂਰੀ ਡਬਲ ਆ। ਤੁਰੂਗੀ ਜਦੋਂ ਤੁਸੀਂ ਦੇਖ ਲਿਓ, ਹਵਾਨੇ ਦੀ ਕਰ ਲਿਓ ਜੱਜਮੈਂਟ ਇੱਕ ਵਾਰੀ। ਐ ਨੂੰ ਚਲਾ ਦੀ ਲੰਬੀ ਬੜੀ। ਪੂਰੀ ਡਬਲ ਝੋਟੀ ਆ ਦੋਸਤੋ, ਜਾਨ ਵਾਲੀ ਆ, ਚੌੜੇ ਢਾਂਚੇ ਦੀ ਐ। ਤੇ ਮੂੰਹ ਮੱਥਾ ਦੇਖ ਸਕਦੇ ਹੋ ਇਧਰੋਂ, ਥਣ ਥੁਣ ਦੇਖ ਲਿਓ ਝੋਟੀ ਦਾ, ਚੰਗਾ ਲੱਗਿਆ ਪੂਰਾ। ਬਾਈ ਇਹ ਕਿੰਨਵੇਂ ਸੂਏ ਆ?
ਤੀਜੇ ਸੂਏ ਬਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਆ ਬਈ।
ਇਹ ਥੱਲੇ ਬੋਲੀ ਕਿੰਨੀ ਕੁ ਹੋਊ ਬਾਈ?
ਇਹਦਾ ਲਿਆਉਣਾ ਹੈਗਾ 16 ਕਿਲੋ ਤਿਆਰ ਬਈ, 18 20 ਦੇਊ ਆਰਾਮ ਨਾਲ।
ਅੱਛਾ, 16 ਕਿਲੋ ਤਿਆਰੀ ਦਾ, ਚਾਹੇ ਘਰੇ ਆ ਕੇ ਤਸੱਲੀ ਕਰ ਲਿਓ।
ਹਾਂ ਜੀ। ਹਾਂ ਜੀ ਹਾਂ, ਮਿਣ ਕੇ ਲੈ।
ਰੇਟ ਇਹਦਾ ਕਿੰਨੇ ਦੀ ਛੱਡ ਦੋਗੇ ਲਾਸਟ?
ਇਹਦਾ ਡੇਢ ਆ ਬਈ। 1.30 ਦੀ ਲਾਸਟ।
20 ਬੂ ਦੀ ਹੋ ਜੂ?
30 ਦੀ ਬਈ, ਜਮਾ ਫਿਕਸ ਰੇਟ।
ਨੰਬਰ ਫਿਰ ਬੋਲ ਦਿਓ ਬਾਈ।
9464418954।
ਠੀਕ ਹੈ ਜੀ। ਦੋਸਤੋ ਆਹ ਦੋ ਝੋਟੀਆਂ ਲੈ ਕੇ ਆਇਆ ਬਾਈ ਮੰਡੀ ਦੇ, ਕਹਿੰਦਾ ਘਰੇ ਆ ਕੇ ਤਸੱਲੀ ਕਰਨੀ ਆ। ਬਾਈ ਕਹਿੰਦਾ ਘਰੇ ਵੀ ਕਰਾ ਦਾਂਗੇ ਤਸੱਲੀ, ਜ਼ਬਰਦਸਤ ਝੋਟੀਆਂ ਨੇ ਦੋਨੇ। ਬਾਕੀ ਜਿਹੜੀ ਇਹਨਾਂ ਚੋਂ ਤੁਹਾਨੂੰ ਪਸੰਦ ਆਊਗੀ ਦੋਸਤੋ, ਨੇੜੇ ਜਾ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਭਾਗ ਲੱਗਿਆ ਇੱਥੇ ਹੀ ਖਤਮ ਕਰਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।